ਸਤਿ ਸ੍ਰੀ ਅਕਾਲ ਦੋਸਤੋ, ਹਾਂ ਸਾਰੇ ਕਿੱਦਾਂ? ਲੱਗਦਾ ਠੀਕ ਠਾਕ ਹੋਵੋਗੇ। ਆ ਦੇਖੋ ਬਾਈ, ਆਪਾਂ ਬੁॅਚੇ ਬਾਹਰ ਕੱਢ ਰੱਖਿਆ ਧੁੱਪ ਲੱਪ ਲਵਾਉਣ ਨੂੰ। ਇੱਧਰ ਬੱਚੇ ਫਿਰ ਰਹੇ ਨੇ ਆਪਣੇ। ਧੁੱਪ ਬਹੁਤ ਜ਼ਿਆਦਾ ਤੇਜ਼ ਹੋ ਰਹੀ ਹੈ, ਇਸ ਕਰਕੇ ਅੱਜ ਆਪਾਂ ਛੱਡੇ ਨੇ ਦੋ ਤਿੰਨ। ਆਹ ਫਿਰਦਾ ਇੱਕ ਤਾਂ ਸ਼ਾਇਦ ਦਿਖ ਨਹੀਂ ਰਿਹਾ ਉਹਨੂੰ, ਧੁੱਪ ਬਹੁਤ ਤੇਜ਼ ਆ। ਇੱਕ ਦੋ ਇੱਥੇ ਹੀ ਫਿਰਦੇ ਹੋਣੇ, ਧੁੱਪ ਬੜੀ ਤੇਜ਼ ਆ। ਛਤਰੀਆਂ ਆਪਾਂ ਲਾਈਆਂ ਨੇ, ਹਜੇ ਲਾਉਣੇ ਆ। ਮੈਂ ਸੋਚਿਆ ਚੱਲ ਬਲੌਗ ਬਣਾ ਲੈਂਦੇ ਆ ਪਹਿਲਾਂ। ਆਹ ਸੇ ਬਈ ਫਿਰਦਾ ਬਈ, ਧੁੱਪ ਧੱਪ ਲਵਾ ਰਹੇ ਆਪਾਂ। ਇੱਕ ਆਹ ਫਿਰਦਾ ਬਈ, ਗਰਮੀ ਬਹੁਤ ਤੇਜ਼ ਹੋ ਰਹੀ ਆ। ਆਹ ਫਿਰਦੇ ਦੋਨੇ ਇਕੱਠੇ ਹੋ ਗਏ। ਚਲੋ ਤੁਹਾਨੂੰ ਖੁੱਡੇ ਵਾਲੀ ਵੀ ਦਿਖਾ ਦਿੰਦੇ ਆਪਾਂ। ਆਹ ਦੇਖੋ ਜੀ, ਆਹ ਬੈਠਾ ਆਪਣਾ ਕਾਲਾ। ਆਹ ਦੇਖੋ ਜੀ, ਆਹ ਦੇਖੋ ਜੀ, ਕਿਵੇਂ ਲੱਗੇ ਤੇ ਕਬੂਤਰ ਦੱਸੋ ਜੀ ਸਾਰੇ। ਕਰਦਿਆ ਕਰੋ ਤਾਂ ਜੋ ਅਗਲੀ ਵੀਡੀਓ ਤੁਹਾਡੇ ਕੋਲ ਛੇਤੀ ਆ ਜਾਵੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣੇ। ਆਹ ਦੇਖੋ ਜੀ, ਮਸਤ ਹੋ ਰਹੇ ਨੇ ਕਬੂਤਰ ਪੂਰੇ। ਆਹ ਦੇਖੋ, ਆਇਓ ਆਇਓ ਬਤੇ ਆਇਓ। ਧੁੱਪ ਬਹੁਤ ਤੇਜ਼ ਹੋ ਰਹੀ ਹੈ, ਦਿਖ ਨਹੀਂ ਰਿਹਾ ਸ਼ਾਇਦ ਤੁਹਾਨੂੰ। ਆਹ ਦੇਖੋ ਸੂਰਜ ਬਾਈ ਸਿਰ ਤੇ ਆ ਰਿਹਾ ਜਮਾਂ। ਆਹ ਬਚੇ ਬੈਠਾ ਆਪਣੇ ਧੁੱਪ ਧੱਪ ਲਵਾਉਣ ਤੇ ਬਾਹਰ ਕੱਢੇ ਸੀ। ਆਹ ਦੇਖੋ ਜੀ, ਬਾਹਰ ਕੱਢ ਲਏ ਸਾਰੇ ਜਾਨਵਰ। ਚਲੋ ਇਹਨਾਂ ਨੂੰ ਦਾਣਾ ਪਾਣੀ ਖਾਣ ਦਿਓ। ਆਪਾਂ ਦੇਖਦੇ ਆਪਣੇ ਕਿੱਥੇ ਫਿਰਦਾ ਜਾਨਵਰ। ਅੱਜ ਹਵਾ ਵੀ ਚੱਲ ਰਹੀ ਹੈ ਬਹੁਤ ਸਾਰੇ, ਦੇਖੋ ਤੁਹਾਨੂੰ ਪਤਾ ਲੱਗ ਰਿਹਾ ਹੋਣਾ, ਹਵਾ ਵੀ ਚੱਲ ਰਹੀ ਹੈ। ਆਹ ਦੇਖੋ ਜੀ, ਆਹ ਫਿਰਦਾ, ਆਹ ਫਿਰਦਾ ਜੀ, ਆਹ ਫਿਰਦਾ। ਚਲੋ ਦੋਸਤੋ, ਮੈਂ ਉਹਨਾਂ ਦੇ ਇੱਕ ਛਤਰੀ ਛਤਰੀ ਲਾਉਣਾ ਤੇ ਤੁਸੀਂ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਠੀਕ ਹੈ, thank you bro.